Punjab weather channel ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ 19, 20 ਤੇ 21 ਤਰੀਕ ਦੇ ਮੌਸਮ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ। ਨਾਲ ਦੀ ਨਾਲ ਇੰਡੀਆ ਦੇ ਓਲੰਪਿਕਸ, ਕਾਮਨਵੈਲਥ ਤੇ ਏਸ਼ੀਆ ਗੇਮਸ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਦੀਆਂ ਫੋਟੋਆਂ ਦੇਖੋ। ਹੁਣ ਨਜ਼ਰ ਮਾਰਦੇ ਹਾਂ ਫਰੀਦਕੋਟ ਦੇ ਵਿੱਚ 19 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ 32 ਡਿਗਰੀ ਤੇ ਰਾਤ ਦੇ ਟਾਈਮ ਹੀ ਸੰਘਣੇ ਬੱਦਲ ਰਹਿਣਗੇ। 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਹੋਊਗਾ ਤੇ 21 ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਸਵੇਰ ਦੇ ਟਾਈਮ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ। ਫਾਜ਼ਿਲਕਾ ਇਲਾਕੇ ਦੇ ਵਿੱਚ ਵੀ ਸੰਘਣੇ ਬੱਦਲ 19 ਤਰੀਕ ਨੂੰ ਤੇ 20 ਤਰੀਕ ਨੂੰ ਰਹਿਣਗੇ। ਹਲਕੇ ਤੋਂ ਦਰਮਿਆਨੀ ਟੁੱਟਵੀਂ ਬਾਰਿਸ਼ ਮਾੜੀ ਮੋਟ ਕਿਤੇ ਨਾ ਕਿਤੇ ਹੋ ਸਕਦੀ ਆ ਤੇ 21 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਵੱਧ ਤੋਂ ਵੱਧ ਟੈਂਪਰੇਚਰ 33 ਡਿਗਰੀ ਰਹੇਗਾ। ਬਠਿੰਡਾ ਇਲਾਕੇ ਦੇ ਵਿੱਚ 19 ਤਰੀਕ ਨੂੰ ਵੀ ਸੰਘਣੇ ਬੱਦਲ ਰਹਿਣਗੇ, 20 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੇ ਇਲਾਕੇ ਦੇ ਵਿੱਚ ਮਾੜਾ ਮੋਟ ਮੀਂਹ ਪੈ ਸਕਦਾ ਹੈ ਤੇ ਇਸੇ ਤਰ੍ਹਾਂ ਹੀ 21 ਤਰੀਕ ਨੂੰ ਸਵੇਰ ਦੇ ਟਾਈਮ ਮੌਸਮ ਹੋਵੇਗਾ। ਮਲੇਰਕੋਟਲਾ ਦੇ ਵਿੱਚ 19 ਤਰੀਕ ਨੂੰ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟ ਮੀਂਹ ਪੈ ਸਕਦਾ ਹੈ ਤੇ 20 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। 21 ਤਰੀਕ ਨੂੰ ਧੁੱਪ ਤੇ ਨਾਲ ਹਲਕੇ ਤੋਂ ਦਰਮਿਆਨੀ ਬੱਦਲਵਾਈ, ਰਾਤ ਦੇ ਟਾਈਮ ਬਾਰਿਸ਼ ਹੋ ਸਕਦੀ ਆ। Ludhiana ਇਲਾਕੇ ਦੇ ਵਿੱਚ 19 ਤਰੀਕ ਨੂੰ ਸਵੇਰੇ ਦੇ ਟਾਈਮ ਤੋਂ ਲੈ ਕੇ 10-11 ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ ਤੇ 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ 9-10 ਵਜੇ ਬਾਰਿਸ਼ ਤੇ ਉਸ ਤੋਂ ਬਾਅਦ ਸ਼ਾਮ ਦੇ ਟਾਈਮ 7-8 ਵਜੇ ਹਲਕੇ ਤੋਂ ਦਰਮਿਆਨਾ ਮੀਂਹ ਹੋ ਸਕਦਾ ਆ। ਸੰਗਰੂਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 19 ਤਰੀਕ ਨੂੰ ਦੁਪਹਿਰੇ 1 ਤੋਂ ਲੈ ਕੇ 4-5 ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਤੇ 20 ਤਰੀਕ ਨੂੰ ਵੀ ਸਾਰਾ ਦਿਨ ਹੀ ਹਲਕੇ ਤੋਂ ਟੁੱਟਵਾਂ ਮਾੜਾ ਮੋਟ ਮੀਂਹ ਪੈਣ ਦਾ ਮੌਸਮ ਹੋਵੇਗਾ ਤੇ 21 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਰੂਪਨਗਰ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ 19 ਤਰੀਕ ਨੂੰ ਹੋਵੇਗੀ। ਸਵੇਰੇ 4 ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਲਗਾਤਾਰ ਮੀਂਹ ਪੈਣ ਦੀ ਸੰਭਾਵਨਾ ਰੂਪਨਗਰ 19 ਤਰੀਕ ਨੂੰ ਹੋਵੇਗੀ। 20 ਤਰੀਕ ਨੂੰ ਸਵੇਰੇ 4-5 ਵਜੇ ਮੋਲੇਧਰ ਮੀਂਹ ਤੇ ਫਿਰ ਸ਼ਾਮ ਨੂੰ 6-7 ਵਜੇ ਦੁਬਾਰਾ ਫਿਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। 21 ਤਰੀਕ ਨੂੰ ਸੰਘਣੇ ਬੱਦਲ ਤੇ ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਰਹੇਗਾ। ਮਾਨਸਾ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ 19 ਤਰੀਕ ਨੂੰ ਸੰਘਣੇ ਬੱਦਲ ਬਣੇ ਰਹਿਣਗੇ। 20 ਤਰੀਕ ਨੂੰ ਸਵੇਰੇ 7-8 ਵਜੇ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ ਤੇ ਉਸ ਤੋਂ ਬਾਅਦ ਸੰਘਣੇ ਬੱਦਲ ਸਾਰਾ ਦਿਨ ਰਹਿਣਗੇ। 21 ਤਰੀਕ ਨੂੰ ਵੀ ਸਵੇਰੇ 9-10 ਵਜੇ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ। ਬਰਨਾਲਾ ਉੱਤੇ ਇਲਾਕੇ 'ਤੇ ਨਜ਼ਰ ਮਾਰੀਏ ਤਾਂ ਦੁਪਹਿਰ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ 32 ਡਿਗਰੀ ਹੋਵੇਗਾ। 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ ਤੇ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈਣ ਦਾ ਮੌਸਮ ਬਣਿਆ ਰਹੇਗਾ, ਪਰ ਕੋਈ ਜ਼ਿਆਦਾ ਮੀਂਹ ਨਹੀਂ ਆਵੇਗਾ। 21 ਤਰੀਕ ਨੂੰ ਵੀ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਮਲੇਰਕੋਟਲਾ ਨਜ਼ਰ ਮਾਰੀਏ ਤਾਂ 19 ਤਰੀਕ ਨੂੰ ਵੀ ਸੰਘਣੇ ਬੱਦਲ ਬਣੇ ਰਹਿਣਗੇ। ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ 20 ਤਰੀਕ ਨੂੰ ਸਵੇਰੇ 9-10 ਵਜੇ ਬਾਰਿਸ਼ ਆਉਣ ਦੀ ਸੰਭਾਵਨਾ ਮਲੇਰਕੋਟਲਾ ਦੇ ਵਿੱਚ ਹੋਵੇਗੀ। 21 ਤਰੀਕ ਨੂੰ ਸੰਘਣੇ ਬੱਦਲ ਸਾਰਾ ਦਿਨ ਬਣੇ ਰਹਿਣਗੇ। ਮੋਹਾਲੀ ਸ਼ਹੀਦ ਅਜੀਤ ਸਿੰਘ ਨਗਰ ਸਵੇਰੇ 7-8 ਵਜੇ ਮੋਲੇਧਰ ਮੀਂਹ ਆਉਣ ਦੀ ਸੰਭਾਵਨਾ। ਸਵੇਰੇ 4 ਤੋਂ ਲੈ ਕੇ ਸ਼ਾਮ ਦੇ 4-5 ਵਜੇ ਤੱਕ ਲਗਾਤਾਰ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। 20 ਤਰੀਕ ਨੂੰ ਵੀ ਸਾਰਾ ਦਿਨ ਹੀ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ ਤੇ 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ।
ਫਤਿਹਗੜ੍ਹ ਸਾਹਿਬ ਜੇ ਨਜ਼ਰ ਮਾਰੀਏ ਤਾਂ ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ 19 ਤਰੀਕ ਨੂੰ ਹੋਵੇਗਾ। ਹਲਕੇ ਤੋਂ ਟੁੱਟਵੇਂ ਇਲਾਕੇ ਵਿੱਚ ਮਾੜਾ ਮੋਟ ਬਾਰਿਸ਼ 7-8 ਵਜੇ ਹੋ ਸਕਦੀ ਆ ਤੇ 20 ਤਰੀਕ ਨੂੰ ਸਵੇਰੇ 8-9 ਵਜੇ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। 21 ਤਰੀਕ ਨੂੰ ਸਾਰਾ ਦਿਨ ਹੀ ਸੰਘਣੇ ਬੱਦਲ ਬਣੇ ਰਹਿਣਗੇ। ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਹੋਵੇਗਾ। ਪਟਿਆਲਾ ਦੇ ਵਿੱਚ 19 ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਹੋਵੇਗਾ ਤੇ ਸਵੇਰੇ 10 ਤੋਂ ਲੈ ਕੇ ਸ਼ਾਮ ਦੇ 6-7 ਵਜੇ ਤੱਕ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੋਵੇਗੀ। ਰਾਤ ਭਰ ਵੀ ਕਦੇ ਵੀ ਮੀਂਹ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦਾ ਆ। 20 ਤਰੀਕ ਨੂੰ ਨਜ਼ਰ ਮਾਰੀਏ ਤਾਂ ਸਾਰਾ ਦਿਨ ਹੀ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਤੇ ਸ਼ਾਮੀ 4 ਤੋਂ ਲੈ ਕੇ 10 ਵਜੇ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। 21 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਜਲੰਧਰ ਇਲਾਕੇ ਦੇ ਵਿੱਚ 19 ਤਰੀਕ ਨੂੰ ਸਾਰਾ ਦਿਨ ਹੀ ਦੁਪਹਿਰ ਤੱਕ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ ਤੇ ਰਾਤ ਦੇ ਟਾਈਮ ਹੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। 20 ਤਰੀਕ ਨੂੰ ਸਾਰਾ ਦਿਨ ਬੱਦਲ ਗਰਜਦੇ ਰਹਿਣਗੇ। ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਹੋਵੇਗਾ ਤੇ 21 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਕਪੂਰਥਲਾ ਜੇ ਨਜ਼ਰ ਮਾਰੀਏ ਤਾਂ ਸਵੇਰੇ 5 ਤੋਂ ਲੈ ਕੇ ਬਾਰਿਸ਼ ਹੋਣ ਦੀ ਸੰਭਾਵਨਾ ਦੁਪਹਿਰ ਦੇ 4-5 ਵਜੇ ਤੱਕ ਰਹੇਗੀ ਤੇ ਉਸ ਤੋਂ ਬਾਅਦ ਰਾਤ ਦੇ ਟਾਈਮ ਹੀ ਹਲਕੇ ਤੋਂ ਟੁੱਟਵੇਂ ਇਲਾਕੇ ਦੇ ਵਿੱਚ ਬਾਰਿਸ਼ 19 ਤਰੀਕ ਨੂੰ ਹੋ ਸਕਦੀ ਹੈ। 20 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ, ਪਰ ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। 21 ਤਰੀਕ ਨੂੰ ਵੀ ਸੰਘਣੇ ਬੱਦਲ ਤੇ ਵੱਧ ਤੋਂ ਵੱਧ ਟੈਂਪਰੇਚਰ 33 ਡਿਗਰੀ ਹੋਵੇਗਾ। ਨਵਾਂ ਸ਼ਹਿਰ ਜੇ ਨਜ਼ਰ ਮਾਰੀਏ ਤਾਂ 19 ਤਰੀਕ ਸਵੇਰ ਤੋਂ ਲੈ ਕੇ ਦੁਪਹਿਰ ਦੇ 1-2 ਵਜੇ ਤੱਕ ਲਗਾਤਾਰ ਬਾਰਿਸ਼ ਹੋਣ ਦੀ ਸੰਭਾਵਨਾ ਰਹੇਗੀ। ਰਾਤ ਦੇ ਟਾਈਮ ਹੀ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟ ਬਾਰਿਸ਼ ਹੋ ਸਕਦੀ ਆ ਤੇ 20 ਤਰੀਕ ਨੂੰ ਵੀ ਦੁਪਹਿਰ ਦੇ 1-2 ਵਜੇ ਤੱਕ ਲਗਾਤਾਰ ਮੀਂਹ ਆਉਣ ਦੀ ਸੰਭਾਵਨਾ ਬਣੀ ਰਹੇਗੀ। ਸ਼ਾਮ ਦੇ ਟਾਈਮ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟ ਬਾਰਿਸ਼ ਹੋ ਸਕਦੀ ਆ। 19 ਤਰੀਕ ਨੂੰ, 21 ਤਰੀਕ ਨੂੰ ਸੰਘਣੇ ਬੱਦਲ ਸਾਰਾ ਦਿਨ ਬਣੇ ਰਹਿਣਗੇ। ਹੁਸ਼ਿਆਰਪੁਰ ਵਿੱਚ ਨਜ਼ਰ ਮਾਰੀਏ ਤਾਂ ਸਵੇਰੇ 8 ਤੋਂ ਲੈ ਕੇ ਦੁਪਹਿਰ ਦੇ 1-2 ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਰਹੇਗੀ, ਨਾਲ ਹਲਕੇ ਤੋਂ ਦਰਮਿਆਨੀ ਹਵਾ ਤੇ ਬੱਦਲ ਗਰਜਦੇ ਰਹਿਣਗੇ। 20 ਤਰੀਕ ਨੂੰ ਸਵੇਰੇ 3 ਤੋਂ ਲੈ ਕੇ 6-7 ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਰਾਤ ਦੇ ਟਾਈਮ ਹੋਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਦੁਪਹਿਰ ਦੇ ਟਾਈਮ ਜਾਵੇਗਾ। 21 ਤਰੀਕ ਨੂੰ ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਸੈਲਸੀਅਸ ਹੋਣ ਦੀ ਉਮੀਦ ਜਤਾਈ ਜਾ ਸਕਦੀ ਆ। ਅੰਮ੍ਰਿਤਸਰ ਇਲਾਕੇ ਦੇ ਵਿੱਚ 19 ਤਰੀਕ ਨੂੰ ਮੀਂਹ ਆਉਣ ਦੀ ਸੰਭਾਵਨਾ ਸਵੇਰੇ 6 ਤੋਂ ਲੈ ਕੇ 11-12 ਵਜੇ ਤੱਕ ਰਹੇਗੀ ਤੇ ਉਸ ਤੋਂ ਬਾਅਦ ਸਾਰਾ ਦਿਨ ਸੰਘਣੇ ਬੱਦਲ ਬਣੇ ਰਹਿਣਗੇ। ਰਾਤ ਦੇ ਟਾਈਮ ਹੀ ਟੁੱਟਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਪੈ ਸਕਦਾ ਆ। 19 ਤਰੀਕ ਨੂੰ, 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ, ਸੰਘਣੇ ਬੱਦਲ ਰਹਿਣਗੇ ਤੇ ਮਾੜਾ ਮੋਟਾ ਮੀਂਹ ਪੈਣ ਦੀ ਸੰਭਾਵਨਾ ਬਣੀ ਰਹੇਗੀ ਸਾਰਾ ਦਿਨ ਹੀ। ਇਸੇ ਤਰ੍ਹਾਂ ਹੀ 21 ਤਰੀਕ ਨੂੰ ਵੀ ਮੌਸਮ ਮਾੜਾ ਮੋਟਾ ਮੀਂਹ ਪੈਣ ਦੀ ਸੰਭਾਵਨਾ ਰਾਤ ਦੇ ਟਾਈਮ ਤੇ 21 ਤਰੀਕ ਸਵੇਰੇ 10-11 ਵਜੇ ਤੱਕ ਹੋਵੇਗਾ। ਉਸ ਤੋਂ ਬਾਅਦ ਆਸਮਾਨ ਸਾਫ਼ ਰਹਿਣ ਦੀ ਸੰਭਾਵਨਾ ਹੋ ਸਕਦੀ ਆ।
ਤਰਨਤਾਰਨ ਇਲਾਕੇ ਦੇ ਵਿੱਚ ਸਵੇਰੇ 4 ਤੋਂ ਲੈ ਕੇ 12-1 ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ ਤੇ 20 ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਸਾਰਾ ਦਿਨ ਢੁੱਕਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ 12 ਵਜੇ ਤੱਕ ਹੋਵੇਗਾ। ਉਸ ਤੋਂ ਬਾਅਦ 3-4 ਵਜੇ ਦੁਬਾਰਾ ਫਿਰ ਸੰਘਣੇ ਬੱਦਲ ਹੋਣਗੇ। 21 ਤਰੀਕ ਨੂੰ ਵੀ ਸਾਰਾ ਦਿਨ ਹੀ ਸਵੇਰ ਦੇ 11-12 ਵਜੇ ਤੱਕ ਹਲਕੇ ਤੋਂ ਢੁੱਕਵੇਂ ਇਲਾਕੇ ਦੇ ਵਿੱਚ ਮਾੜਾ ਮੋਟਾ ਮੀਂਹ ਤਰਨਤਾਰਨ ਸਾਹਿਬ ਪੈ ਸਕਦਾ ਹੈ। ਗੁਰਦਾਸਪੁਰ ਇਲਾਕੇ ਦੇ ਵਿੱਚ ਨਜ਼ਰ ਮਾਰੀਏ ਤਾਂ 18 ਤਰੀਕ ਰਾਤ ਦੇ ਟਾਈਮ ਹੀ ਮਾੜਾ ਮੋਟਾ ਬਾਰਿਸ਼ ਹੋ ਸਕਦੀ ਹੈ ਤੇ 19 ਤਰੀਕ ਨੂੰ ਸਵੇਰੇ 4 ਤੋਂ ਲੈ ਕੇ 10-11 ਵਜੇ ਤੱਕ ਮੀਂਹ ਆਉਣ ਦੀ ਸੰਭਾਵਨਾ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 28 ਡਿਗਰੀ ਸੈਲਸੀਅਸ ਜਾਵੇਗਾ ਤੇ 20 ਤਰੀਕ ਨੂੰ ਸਵੇਰ ਦੇ ਟਾਈਮ ਸੰਘਣੇ ਬੱਦਲ ਤੇ ਮਾੜਾ ਮੋਟਾ ਢੁੱਕਵੇਂ ਇਲਾਕੇ ਦੇ ਵਿੱਚ ਬਾਰਿਸ਼ ਹੋ ਸਕਦੀ ਆ। ਧੁੱਪ ਲੱਗਣ ਦੀ ਸੰਭਾਵਨਾ 20 ਤਰੀਕ ਨੂੰ ਹੋਵੇਗੀ। ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਤੇ 21 ਤਰੀਕ ਨੂੰ ਦੁਬਾਰਾ ਫਿਰ ਸੰਘਣੇ ਬੱਦਲ ਹੋਣ ਦੀ ਸੰਭਾਵਨਾ ਗੁਰਦਾਸਪੁਰ ਵਿੱਚ ਹੋਵੇਗੀ। ਪਠਾਨਕੋਟ ਨਜ਼ਰ ਮਾਰੀਏ ਤਾਂ 19 ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ 20 ਤਰੀਕ ਨੂੰ ਤੇ ਨਾਲ ਕੋਈ ਵੀ ਬਾਰਿਸ਼ ਹੋਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਇਸੇ ਤਰ੍ਹਾਂ ਹੀ 21 ਤਰੀਕ ਨੂੰ ਵੀ ਵੱਧ ਤੋਂ ਵੱਧ ਟੈਂਪਰੇਚਰ 31 ਡਿਗਰੀ ਤੇ ਧੁੱਪ ਤੇ ਨਾਲ ਟੁੱਟਵੇਂ ਬੱਦਲ ਦਿਖਾਈ ਦੇਣਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਬੈਲ ਆਈਕਨ ਉੱਤੇ ਕਲਿੱਕ ਕਰ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਪਤਾ ਚੱਲਦਾ ਰਹੇ। ਆਪਣੇ ਆਇਲਸ ਐਗਜ਼ਾਮ ਦਾ ਲਿਸਨਿੰਗ ਦਾ ਸਕੋਰ ਵਧਾਉਣ ਵਾਸਤੇ ਚੈਨਲ ਦੇ ਆਇਲਸ ਲਿਸਨਿੰਗ ਸੈਕਸ਼ਨ ਵਿੱਚ ਜਾਓ ਤੇ ਪਲੇਲਿਸਟ ਉੱਤੇ ਕਲਿੱਕ ਕਰਕੇ ਕੁਐਸਚਨ ਦੀ ਪ੍ਰੈਕਟਿਸ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।